ਉਹ ਬੱਚੇ ਦਿਨ ਦੇ ਸਿਰਫ 2 ਕੱਪ ਚਾਹ ਪੀਂਦੇ ਐ ਕੁਝ ਵੀ ਨਹੀਂ ਖਾਂਦੇ بڑے بڑے ਡਾਕਟਰ ਦੇਖ ਕੇ ਹੈਰਾਨ ਹੋਏ ਨੇ ਸਾਇੰਟਿਸਟ ਆਏ ਨੇ ਚੋਤੀ ਇਹ ਜ਼ਿੰਦਾ ਕਿਸ ਤਰ੍ਹਾਂ ਐ ਸਿਰਫ 2 ਕੱਪ ਚਾਹ ਪੀਂਦੀ ਐ ਸ਼ਾਇਦ ਮੈਂ ਤੁਹਾਨੂੰ ਸੁਣਾਇਆ ਹੈ ਕਿ ਨਹੀਂ ਜਦ ਕਦੀ ਇਸ ਤਰ੍ਹਾਂ ਦੀ ਕਥਾ ਚੱਲੇ ਨਾ ਮੈਨੂੰ ਨਾਲ ਜੋ ਚੱਲਦਾ ਹੈ ਸਾਥੀ ਇੰਡੀਆ ਦੇ ਚ ਰਾਗੀਏ ਹੁਣ ਜਰਾ ਬਹੁਤ ਬਜ਼ੁਰਗ ਹੋ ਗਿਆ ਗੈਨੇ ਕ੍ਰਿਯਾਨ ਸਿੰਘ ਉਹ ਯਾਦ ਆ ਜਾਣਾ ਇੰਡੀਆ ਦੇ ਜਦ ਰੇਲਵੇ ਦੇ ਸੀਟਾਂ ਬੁੱਕ ਕਰਾਣੀਆਂ ਹੁਣ ਤੇ ਆਪਣੀ ਉਮਰ ਵੀ ਲਿਖਣੀ ਪੈਂਦੀ ਉੱਥੋਂ ਦੇ ਰੇਲਵੇ ਲਾਦੇ ਮੁਤਾਬਕ ਤੇ ਮੈਂ 10-15 ਸਾਲ ਤੋਂ ਦੇਖ ਰਿਹਾ ਸੀ ਉਹ ਆਪਣੀ ਉਮਰ 60 ਸਾਲ ਲਿਖਾਉਂਦੇ ਸਨ 60 ਤੇ ਫਿਰ ਮੈਂ ਇੱਕ ਦਿਨ ਪੁੱਛ ਲਿਆ ਅਮਰ ਅਸਰ ਦੀ ਗੱਲ 골ਡਨ ਟੈਂਪਲ ਐਕਸਪ੍ਰੈਸ ਤੇ ਇਹਨਾਂ ਦੇ ਸਾਰਿਆਂ ਨੇ ਬੰਬਈ ਜਾਣਾ ਸੀ ਉਹਨਾਂ ਨੇ ਆਪਣੇ ਫਾਰਮ ਦੇ ਵਿੱਚ ਏਜ ਜਿਹੜੀ ਹੈ ਨਾ ਉਹ 60 ਸਾਲ ਲਿਖੇ ਮੈਂ ਕਿਹਾ ਗੈਨੀ ਜੀ ਜੇ ਮੈਂ ਭੁੱਲਦਾ ਨਹੀਂ ਤੇ ਮੈਨੂੰ ਅੰਦਾਜ਼ਨ 10-15 ਸਾਲ ਹੋ ਗਏ ਨੇ ਦੇਖ ਰਿਆ ਤੁਸੀਂ 60 ਹੀ ਲਿਖ ਰਹੇ ਹੋ ਕਿੰਨੇ 60 ਠੀਕ ਹੈ ਬਿਲਕੁਲ ਠੀਕ ਹੈ ਕੋਈ ਬਚਨ ਠੀਕ ਹੈ ਕੀ ਬਧਾਣੇ ਤੁਹਾਨੂੰ ਸਾਨੂੰ ਬੁੱਢਾ ਕਹੋ ਗਿਆ ਸੀ ਠੀਕ ਆ 60 ਸਾਲ ਲਈ ਠੀਕ ਆ 15 ਸਾਲ ਤੋਂ 60 ਲਿਖੀ ਜਾ ਰਹੇ ਸਨ ਫਿਰ ਮੈਨੂੰ ਇੱਕ ਸਮਝ ਮਿਲੀ ਬਹੁਤ ਸਾਰੇ ਲੋਕ ਆਪਣੀ ਉਮਰ ਘਟਾ ਕੇ ਬਿਆਨ ਕਰ ਦਿੰਦੇ ਨੇ ਜਾਂ ਘਟਾ ਕੇ ਦਿਖਾਣ ਦੀ ਕੋਸ਼ਿਸ਼ ਕਰਦੇ ਨੇ ਗੁਸਤਾਖੀ ਨਾਲ ਜੇ 70 ਦੇਣ ਦੇ 60 ਦਸਣਗੇ 60 ਦੇਣੇ ਤੇ 50 ਦਸਣਗੇ 50 ਦੇਣੇ ਤੇ 40 ਦਸਣਗੇ 40 ਦੇਣੇ ਤੇ 30 ਦਸਣਗੇ ਬੀਬੀਆਂ 30 ਤੋਂ ਅੱਗੇ ਉੱਕੀ ਨਹੀਂ ਜਾਂਦੀਆਂ ਉੱਕੀ ਨਹੀਂ ਜਾਂਦੀ ਇੱਥੇ ਮੈਂ ਐਸਾ ਦੇਖਿਆ ਇਹ ਹਕੀਕਤ ਹੈ ਇਕ ਸਚਾਈ ਹੈ ਕਿਉਂ ਜਵਾਨੀ ਕਬੂਲ ਹੈ ਬੁਢੇਪਾ ਨਹੀਂ ਜਨਮ ਕਬੂਲ ਹੈ ਮਰਨ ਨਹੀਂ ਸੁਖ ਕਬੂਲ ਹੈ ਦੁਖ ਨਹੀਂ ਤੇ ਕੌਣ ਦੱਸੇ ਪ੍ਰਭੂ ਨੇ ਬਣਾਏ ਦੋ ਇਕੱਠੇ ਨੇ ਕਿਸ ਤਰ੍ਹਾਂ ਕਰੋਗੇ ਫਿਰ ਕੀ ਹੋਵੇਗਾ ਸੁਖ ਆਇਆ ਥੋੜੀਆਂ ਖੁਸ਼ੀਆਂ ਮਨਾ ਲੋਗੇ ਫਿਰ ਜਿਤਨੀਆਂ ਖੁਸ਼ੀ ਨੇ ਦੁੱਖ ਦੇ ਜਵਾਬ ਜਾਣ ਕੇ ਫਿਰ ਦੁੱਖ ਆਏ ਜਨਮ ਮਰਨ ਦੇ ਜਵਾਬ ਬਦਲੇਗਾ ਜਵਾਨੀ ਬੁਢੇਪੇ ਦੇ ਜਵਾਬ ਬਦਲੇਗੇ ਇਹ ਤੇ ਸلسਲਾ ਇਸ ਤਰ੍ਹਾਂ ਦਾ ਬਣਾਇਆ ਹੈ ਪ੍ਰਭੂ ਨੇ ਇੱਕ ਖਿੜਿਆ ਹੋਇਆ ਫੁੱਲ ਮਰ ਜਾਏਗਾ यह दोवें कटे ने हर वक्त कट्ठे ने महाराज कहने दूजा लक्षण ग्यनंग सम दुख सुखं जुगत निर्मल निर्वैर ने लक्षण छे ने हम मैं अखरी अर्थ करना खुलासा फिर दोबारा नदी नाव संजोगी मेला जो बनेगा मैं करा महाराज कहने ने, ने दयालंग सर्वत्र जी पंच दो बेवर जते उदी दया सारे आतकर्या तो रहे हर वक्त उसका हिरदा दया भरिया रहा है सेवा करके उसको खुशी मिलती है सेवा दया तो निकलती है ਉਹ ਸੇਵਾ ਕਰਨ ਲਈ ਸੇਵਾ ਨਹੀਂ ਕਰਦਾ ਉਹਦੀ ਦਇਆ ਤੋਂ ਸੇਵਾ ਨਿਕਲਦੀ ਹੈ ਜਿਵੇਂ ਫੁੱਲਾਂ ਤੋਂ ਮਹਿਕ ਨਿਕਲਦੀ ਉਹ ਸੇਵਾ ਕਰਦਾ ਨਹੀਂ ਉਸ ਤੋਂ ਸੇਵਾ ਹੁੰਦੀ ਹੈ ਦੋਹਾਂ ਚ ਅੰਤਰਾ ਸਮਝ ਲੈਣਾ ਉਹ ਸੇਵਾ ਕਰਦਾ ਨਹੀਂ ਹੈ ਸੇਵਾ ਉਸ ਤੋਂ ਹੁੰਦੀ ਹੈ ਉਸ ਤੋਂ ਇਸ ਤਰ੍ਹਾਂ ਨਿਕਲਦੀ ਹੈ ਜਿਵੇਂ ਫੁੱਲਾਂ ਦੇ ਵਿੱਚੋਂ ਸੁਆਪਣ ਨਿਕਲਦਾ ਜਿਵੇਂ ਫੁੱਲਾਂ ਵਿੱਚੋਂ ਮਹਿਕ ਨਿਕਲਦੀ ਹੈ ਇਹ ਉਹਦਾ ਤੀਜਾ ਲੱਛਣ ਹੈ ਭੋਜਨੰ ਗੋਪਾਲ ਕੀਰਤਨੰ ਅਲੇਪ ਮਾਇਾ ਜਲ ਕਮਲ ਰਹੇ ਉਹਦਾ ਭੋਜਨ ਗੋਪਾਲ ਦਾ ਕੀਰਤਨ ਹੋ ਜਾਂਦਾ ਹੈ ਕਿਉਂ ਉਹਦੇ ਵਿੱਚ ਉਸ ਨੂੰ ਇਤਨਾ ਰਸ ਤੇ ਆਨੰਦ ਆ ਜਾਂਦਾ ਹੈ ਉਹਦੇ ਨਾਲ ਉਹਦੀ ਭੋਜਨ ਦੀ ਮਿਗਦਾਰ ਘਟ ਜਾਂਦੀ ਹੈ ਘਟ ਜਾਂਦੀ ਕਮਜ਼ੋਰ ਨਹੀਂ ਹੋਵੇਗਾ ਐ ਮੇਰੇ ਖਿਆਲ 25 26 ਦਿਨ ਪਹਿਲੇ ਦਾਸ ਹైదరాబాద్ ਦੇ ਸੇ ਉੱਥੇ ਇੱਕ ਬੱਚੀ ਹੈ ਹੁਣ ਤੇ ਖੈਰ ਉਹ 40 ਸਾਲ ਦੀ ਹੋ ਗਈ ਹੁਣ ਬੱਚੀ ਕੀ ਆਖੀਏ 15 20 ਸਾਲ ਤੋਂ ਮੈਂ ਦੇਖਣ 10 ਦਿਨਾਂ ਨਾਲ ਜਿਤਨੇ ਸੱਜਣ ਜਾਂਦੇ ਨੇ ਸਾਰੇ ਨੇ ਦੇਖੇ ਤੇ ਸਾਰੇ ਹైదరాబాద్ ਨੂੰ ਪੁੱਛਿਆ ਉਹ ਬੱਚੀ ਦਿਨ ਦੇ ਸਿਰਫ ਦੋ ਕੱਪ ਚਾਹ ਪੀਂਦੀ ਹੈ ਕੁਝ ਵੀ ਨਹੀਂ ਖਾਂਦੀ बड़े-बड़े डॉक्टर देख के हैरान होए न साइंटिस्ट आए ने चोठी जिंदा किस तरह है सिर्फ दो कप चाप दी ओ सज्जन पीछे गुजरात दे ने जिला गुजरात जो पाकिस्तान विच रह गया उन दी बच्ची है उना दा अपना बहुत बड़ा होटल है रेस्टोरेंट है पर आ ने मेनू के कई दफा समझाया तैनू बाहर घुमा के ले आई है ए बार भी जाननो तैयार नहीं ऊपर पलंग ते भी नहीं सोंदी ਥੱਲੇ ਸੌਂਦੀ ਹੈ ਚਦਰ ਵਿੱਚ ਆਖ ਬਸ ਮੂਲ ਮੰਤਰ ਤੋਂ ਬਿਨਾ ਹੋਰ ਕੁਝ ਜਪਦੀ ਵੀ ਨਹੀਂ दो कप चाय एक सवेरे एक शाम ऐसे तई जिंदा है और कमजोर नहीं है ये भी मैनेज कर रहे है ए नहीं कोई होदी हड्डियां निकल आईयां वन पे कमजोर हो गई होए और और सुनावा स्वामी रामकृष्ण परमहंस बंगाल दा जो संत जिना करके सारी दुनिया च हरे रामा अरह कृष्णा दी एक लहर चले उना दे डेरे च कमाता थोड़े दिनो इन्हें गुजर गई है उन्हें 3 साल तक अन्न नहीं लिया सिर्फ पानी पींदी सी दो वक्त कुछ भी नहीं खाया जैसे-जैसे भोजन भजन दी शक्ति ते रस बदल है भोजन दा مقدار ਘਟ ਜਾਂਦਾ ਤੇ भजन ਤੋਂ ਮਿਲਿਆ ਹੋਇਆ ਆਨੰਦ ਉਸਨੂੰ ਕਮਜ਼ੋਰ ਨਹੀਂ ਹੋਣ ਦਿੰਦਾ ਪਾਵੇਂ ਇਸ ਸਾਇੰਸ ਦੀ ਪકડ ਵਿੱਚ ਗੱਲ ਆਈ ਹੈ ਕਿ ਨਹੀਂ ਲੇਕਿਨ ਸਾਇੰਟਿਸਟ ਹੈਰਾਨ ਜ਼ਰੂਰ ਨੇ ਉਸ ਬੱਚੀ ਨੂੰ ਦੇਖਣ ਵਾਸਤੇ ਪਤਾ ਨਹੀਂ ਕਿੰਨੇ ਆਏ ਫੇਰ ਹੈਰਾਨ ਨਾ ਇਹ ਕਮਜ਼ੋਰ ਹੁੰਦੀ ਹੈ ਕਿਉਂਕਿ ਆਮ ਅਕੀਦਾ ਇਹ ਹੈ ਇੱਕ ਰिष्ट पुरुष ਸਰੀਰ ਚਾਲੇ ਦਿਨ ਰੋਟੀ ਤੋਂ ਬਿਨਾ ਰਹਿ ਸਕਦਾ ਉਸ ਤੋਂ ਜ਼ਿਆਦਾ ਨਹੀਂ ਕਰੋਤੇ 40 ਸਾਲ ਹੋ ਗਏ ਨੂੰ ਤੇ ਬੈਠੀ ਹੈ ਭੋਜਨੰ ਗੋਪਾਲ ਕੀਰਤਨ ਖੁਲਾਸਾ ਕਿਸੇ ਵਕਤ ਮੈਂ ਫਿਰ ਕਰਾਂਗਾ ਇਸ ਵਿਸ਼ੇ ਦਾ ਵੀ ਭੋਜਨੰ ਗੋਪਾਲ ਕੀਰਤਨ ਅਲਪਮਾਇ ਜਲ ਕਮਲ ਰਹਿਤੇ ਉਹਦਾ ਭੋਜਨ ਗੋਪਾਲ ਦਾ ਕੀਰਤਨ ਹੋ ਜਾਂਦਾ ਹੈ ਇਹਦੇ ਚ ਮਦਨ ਰਹਿੰਦਾ ਹੈ ਪੰਜਵਾਂ ਉਪਦੇਸ਼ ਸੰਗ ਸੰਮਿਤ੍ਰ ਸਤਰੇ ਭਗਵੰਤ ਭਗਤ ਭਾਵਨੇ ਉਹਦਾ ਉਪਦੇਸ਼ ਦੁਸ਼ਮਨ ਤੇ ਮਿਤ੍ਰ ਦੋਹਾਂ ਨੂੰ ਇੱਕ ਸਮਾਨ ਉਹਦੀ ਦ੍ਰਿਸ਼ਟੀ ਦੋਵੇਂ ਕੋਈ ਨਹੀਂ ਏ ਨਹੀਂ ਮਿੱਤਰ ਨੂੰ ਸਿੱਧੇ ਰਸਤੇ ਪਾ ਦੇਣਾ ਤੇ ਦੁਸ਼ਮਣ ਨੂੰ ਕੁੱਠੇ ਰਸਤੇ ਪਾ ਨਹੀਂ ਉਹਦਾ ਉਪਦੇਸ਼ ਉਹਦਾ ਸੰਦੇਸ਼ ਮਿੱਤਰ ਤੇ ਸ਼ਤਰੂ ਨੂੰ ਇੱਕ ਸਮਾਨ ਛੇਵਾਂ ਪਰ ਨਿੰਦਾ ਨੇ ਸਰੋਤ ਸਰਵਣ ਆਪ ਤਿਆਗ ਸਗਲ ਰੇਣਕੇ ਨਿੰਦਾ ਹਮੇਸ਼ਾ ਮਨੁੱਖ ਉਸ ਦੀ ਕਰਦਾ ਜੋ ਉਸ ਤੋਂ ਅੱਗੇ ਹੋਵੇ ਵਰਨਾ ਨਿੰਦਾ ਕਰਨ ਦੀ ਲੋੜ ਨਹੀਂ ਜੋ ਮੇਰੇ ਪਿੱਛੇ ਚੱਲ ਰਿਹਾ ਉਹਦੀ ਨਿੰਦਾ ਕਰਨ ਦੀ ਕੀ ਲੋੜ ਤੇ ਹੈ ਪਿੱਛੇ ਨਿੰਦਾ ਹਮੇਸ਼ਾ ਮਨੁੱਖ ਉਸ ਦੀ ਕਰਦਾ ਹੈ ਜੋ ਉਸ ਤੋਂ ਅੱਗੇ ਹੈ ਅਗਰ ਕੋਈ ਮਨੁੱਖ ਕਿਸੇ ਦੀ ਨਿੰਦਾ ਕਰ ਰਿਹਾ ਹੋਵੇ ਤੋ ਸਮਝ ਲੈਣਾ ਕਿਸੇ ਨਾ ਕਿਸੇ ਗੱਲੇ ਚੋਂ ਮਨੋ ਕਿਸ ਨਾਲੋਂ ਅੱਗੇ ਜ਼ਰੂਰ ਹੈ ਜ਼ਰੂਰ ਹੈ ਨਿੰਦਾ ਕਰਕੇ ਕੀ ਹੁੰਦਾ ਅਗਲੇ ਨੂੰ ਘਟਾਣਾ ਫੁੱਲ ਨੂੰ ਕੰਡਾ ਕਹਿਣਾ ਨਿੰਦਾ ਹੈ ਗੁਣ ਨੂੰ ਅਗੁਣ ਕਹਿਣਾ ਨਿੰਦਾ ਹੈ ਸਾਧੂ ਨੂੰ ਚੋਰ ਕਹਿਣਾ ਨਿੰਦਾ ਹੈ ਪਰ ਚੋਰ ਨੂੰ ਸਾਧੂ ਕਹਿਣਾ ਖੁਸ਼ਾਮਦ ਹੈ ਕੰਡੇ ਨੂੰ ਫੁੱਲ ਕਹਿਣਾ ਖੁਸ਼ਾਮਦ ਹੈ ਗੱਲ ਵਧਾ ਕੇ ਕਰਨੀ ਹੈ ਤੇ ਫੁੱਲ ਨੂੰ ਕੰਡਾ ਕਹਿਣਾ ਨਿੰਦਾ ਹੈ ਗੱਲ ਘਟਾ ਕੇ ਕਰਨੀ ਹੈ ਅਕਸਰ ਮਨੁੱਖ ਯਾਤੇ ਵਧਾ ਕੇ ਗੱਲ ਕਰਦਾ ਹੈ ਜਾਂ ਘਟਾ ਕੇ ਗੱਲ ਕਰਦਾ ਹੈ ਇਹ ਵੀ ਮੈਰਜ਼ ਕਰਦੇ ਸੱਚ ਨਹੀਂ ਬੋਲਦਾ ਸੱਚ ਕੀ ਹੈ ਫੁੱਲ ਨੂੰ ਫੁੱਲ ਕਹਿ ਦੇਣਾ ਕੰਡੇ ਨੂੰ ਕੰਡਾ ਕਹਿ ਦੇਣਾ ਸਾਧੂ ਨੂੰ ਸਾਧੂ ਕਹਿ ਦੇਣਾ ਚੋਰ ਨੂੰ ਚੋਰ ਕਹਿ ਦੇਣਾ ਇਹ ਸੱਚ ਮਨੁੱਖ ਬੋਲਦਾ ਵੀ ਹੈ ਤਾਂ ਫਿਰ ਅੱਧਾ ਬੋਲਦਾ ਹੈ ਸਾਧੂ ਨੂੰ ਸਾਧੂ ਤੇ ਕਈ ਵਾਰ ਆਪਾਂ ਕਹਿ ਦਿੰਦਾ ਹੈ ਕੰਡੇ ਨੂੰ ਕੰਡਾ ਕਹਿਣਾ ਔਖਾ ਹੁੰਦਾ ਤੇ ਚੁਬੇਗਾ ਫਿਰ ਬਦਮਾਸ਼ ਨੂੰ ਬਦਮਾਸ਼ ਕਹਿਣਾ ਬੜਾ ਔਖਾ ਹੈ ਜ਼ਾਲਮ ਨੂੰ ਜ਼ਾਲਮ ਕਹਿਣਾ ਬੜਾ ਔਖਾ ਹੈ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਐਲਾਨੀਆ ਔਰੰਗਜ਼ੇਬ ਨੂੰ ਕਹਿ ਦਿੱਤਾ ਤੂੰ ਰਾਮ ਮੰਨਾ ਦਾਨਮ ਕੇ ਜਸਦਾ ਸ਼ਨਾਸ ਬਰਾਮਤ ਜ਼ਤੋ ਕਾ ਰਹਾ ਦਿਲ ਖਰਾਸ ਤੂੰ ਉਹ ਕੰਮ ਕੀਤੇ ਨੇ ਜਿਹਦੇ ਨਾਲ ਲੋਕਾਂ ਦੇ ਦਿਲਾਂ ਨੂੰ ਠੇਸ ਪਹੁੰਚੀ ਹੈ ਤੂੰ ਖੁਦਾ ਸ਼ਨਾਸ ਨਹੀਂ ਹੈ ਤੇਰਾ ਨਮਾਜ਼ ਪੜਨਾ ਤੇਰਾ ਤਸਵੀਹ ਫੇਰਨਾ ਤੇਰਾ ਜ਼ਕਾਤ ਦੇਣਾ ਤੇਰਾ ਰੋਜ਼ੇ ਰੱਖਣਾ ਸਿਵਾਏ ਪਖੰਡ ਤੋਂ ਹੋਰ ਕੁਝ ਵੀ ਨਹੀਂ ਅਗਰ ਸਦ ਕੁਰਾਨ ਬਖਰੀ ਕਸਮ ਤੋ ਇੱਕ ਨਹੀਂ ਜੇ ਸੌ ਕਸਮਾਂ ਵੀ ਕੁਰਾਨ ਦੀਆਂ ਖਾਵੇਂ ਸ੍ਰੀ ਮੁਖਵਾਗ ਪਾਤਸ਼ਾਹੀ ਦਸਵੇਂ ਮਹਾਰਾਜ ਕਹਿੰਦੇ ਨੇ ਅਗਰ ਸਦ ਕੁਰਾਨ ਬਾ ਖੁਰੀ ਕਸਮ ਮਰਾ ਇਤਬਾਰ ਨਾ ਇੱਕ ਜ਼ਰਰਾ ਦਮ ਮੈਂ ਤੇਰੇ ਇੱਕ ਵੀ ਕਸਮ ਤੇ ਭਰੋਸਾ ਕਰਨ ਵਾਲਾ ਨਹੀਂ ਤੂੰ ਝੂਠਾ ਤੇਰੀ ਕੁਰਾਨ ਦੀ ਤਲਾਵਤ ਝੂਠੀ ਤੇਰੀ ਨਮਾਜ਼ ਝੂਠੀ ਤੇਰੇ ਰੋਜ਼ੇ ਝੂਠੇ ਤੇਰੀ ਕੁਰਾਨ ਦੀ ਕਸਮ ਝੂਠੀ ਇਹ ਹਿੰਮਤ ਹੈ ਕੰਡੇ ਨੂੰ ਕੰਡਾ ਕਹਿ ਦੇਣਾ ਇਸ ਨੂੰ ਗੁਰਤੇਗ ਬਾਦਰ ਸਾਹਿਬ ਜੀ ਮਹਾਰਾਜ ਇਹ ਕਹਿੰਦੇ ਨੇ ਉਸਤਤ ਨਿੰਦਾ ਬਹੁਤ ਆਗੇ ਖੋਜੇ ਪਦ ਨਿਰਮਾਨ ਪਰ ਜਨਨਾਨਿਕ ਇਹੋ ਖੇਲ ਕਠਨ ਹੈ ਕਿਨਹੂ ਗੁਰਮੁਖ ਜਾਣਾ ਉਸਤ ਗਲ ਵਧਾ ਕੇ ਕਰਨੇ ਕੰਡੇ ਨੂੰ ਫੁੱਲ ਕਹੀ ਜਾਣਾ ਨਿੰਦਾ ਗਲ ਘਟਾ ਕੇ ਕਰਨੇ ਫੁੱਲ ਨੂੰ ਕੰਡਾ ਕਹੀ ਜਾਣਾ ਛੇ ਮਾ ਲਖਣ ਉਸਦਾ ਇਹ ਹੈ ਉਹ ਕੰਡੇ ਨੂੰ ਕੰਡਾ ਕਹਿ ਦਿੰਦਾ ਹੈ ਫੁੱਲ ਨੂੰ ਫੁੱਲ ਕਹਿ ਦਿੰਦਾ ਹੈ ਨਿੰਦਾ ਨਾ ਕਰਦਾ ਨਾ ਸੁਣਦਾ ਅਗਰ ਨਿੰਦਾ ਕਰਨ ਦੀ ਕਿਸੇ ਨੂੰ ਆਦਤ ਪੈ ਜਾਏ ਨਾ ਇੱਕ ਵਾਰ ਘਟਾ ਕੇ ਬਿਆਨ ਕਰਨ ਦੀ ਮਹਾਰਾਜ ਕਹਿੰਦੇ ਫਿਰ ਇਲਾਜ ਵੀ ਨਹੀਂ ਹੈ ਪੜੀ ਗਈੰ ਪੰਤੀ ਔਖਦ ਸਬੇ ਕੀਤੈਨ ਪਰਮਾਤਮਾ ਨੇ ਹਰ ਰੋਗ ਦਾ ਇਲਾਜ ਪੈਦਾ ਕੀਤਾ ਔਖਦ ਸਬੇ ਕੀਤੈਨ निंदक ਕਾ ਦਾਰੂ ਨਾ ਨਹੀਂ ਛੜਦਾ ਨਹੀਂ ਛੜਦਾ ਆਦਿਤ ਪੈ ਗਈ ਉਹਦਾ ਸੁਭਾਅ ਬਣ ਗਿਆ ਇਹ ਛੇਵਾਂ ਲਖਣ ਹੈ ਉਸਦਾ ਉਹ ਨਿੰਦਾ ਨਹੀਂ ਕਰਦਾ ਨਹੀਂ ਸੁਣਦਾ ਖਟ ਲਖਣ ਪੂਰਨ ਪੁਰਖ ਹੈ ਨਾਨਕ ਨਾਮ ਸਾਧ ਸਵਜਨੇ ਜਲਦੀ ਜਲਦੀ ਇਹ ਸ਼ਲੋਕ ਕਈ ਦਿਨਾਂ ਦੀ ਵਿਆਖਿਆ ਮੰਗਦਾ ਜਿੰਨੂੰ ਮੈਂ ਇੱਕ ਡੇਢ ਘੰਟੇ ਚ ਸੰਪੂਰਨ ਕਰਨ ਦੀ ਕੋਸ਼ਿਸ਼ ਕੀਤੀ ਹੈ ਇੱਕ ਇੱਕ ਪੰਕਤੀ ਦੇ ਜਿਹੜੇ ਲਕਸ਼ਣ ਬਿਆਨ ਕੀਤੇ ਗਏ ਨੇ ਇਹ ਕਮ ਸੇ ਕਮ ਇੱਕ ਇੱਕ ਦਿਨ ਤੇ ਮੰਗਦੇ ਨੇ ਪਰ ਦਾਸ ਕੋਲ ਸਮੇਂ ਦੀ ਮਜਬੂਰੀ ਸੀ ਇਹਨਾਂ ਛੇ ਲਕਸ਼ਣਾਂ ਦੇ ਤੁਸੀਂ ਦੇਖ ਲੈਣਾ ਸਾਡੇ ਕੋਲ ਇੱਕ ਲਕਸ਼ਣ ਹੈ ਦੋ ਨੇ ਤਿੰਨ ਨੇ ਚਾਰ ਨੇ ਪੰਜ ਨੇ ਜਾਂ ਛੇ ਪੂਰੇ ਨੇ ਛੇ ਨੇ ਤੇ ਉਸ ਨੂੰ ਗੁਰਬਾਣੀ ਕਹਿੰਦੀ ਹੈ ਪੂਰਨ ਪੁਰਖ ਇਹ ਮੁਕੰਮਲ ਹੈ ਇਹ ਪ੍ਰਮਾਤਮਾ ਦਾ ਰੂਪ ਹੈ ਖੱਟ ਲਖਣ ਪੂਰਨ ਪੁਰਖ ਹੈ ਨਾਨਕ ਨਾਮ ਸਾਧ ਸਵਜਨੇ ਕਿ ਛੇਆਂ ਵਿੱਚ ਇੱਕ ਵੀ ਨਹੀਂ ਤਾਂ ਗੁਸਤਾਖੀ माफ ਇਹ ਧਾਰਮਿਕ ਹੋਣ ਦੀ ਕੋਸ਼ਿਸ਼ ਕਰ ਰਿਹਾ ਧਾਰਮਿਕ ਨਹੀਂ ਇਹ ਧਰਮ ਦੇ ਮਾਰਗ ਤੇ ਚੱਲਣ ਦੇ ਅਜੇ ਤਿਆਰੀਆਂ ਕਰਦਾ ਪਿਆ ਚਲਿਆ ਕੋਈ ਨਹੀਂ ਚਲਿਆ ਕੋਈ ਭਾਵੇਂ 40 ਸਾਲ ਤੋਂ ਗੁਰਦੁਆਰੇ ਆ ਰਹੇ ਹਵੇ ਅਜੇ ਚੱਲਣ ਦੀ ਤਿਆਰੀ ਕਰ ਰਿਹਾ ਚਲਿਆ ਨਹੀਂ ਹੈ ਭਾਵੇਂ 50 ਸਾਲ ਤੋਂ ਗੁਰਦੁਆਰੇ ਆ ਰਹੇ ਹੋਵੇ ਤੇ ਬੁੱਢਾ ਹੋ ਗਿਆ ਹੈ ਇਹਨਾਂ ਛੇ ਲਖਣਾਂ ਦੇ ਵਿੱਚ ਕੋਈ ਲਖਣ ਨਹੀਂ ਹੈ ਤੋ ਸਮਝ ਲਓ ਜੇ ਤਿਆਰੀ ਕਰਦਾ ਪਿਆ ਸਾਜ਼ੋ ਸਮਾਨ ਇਕੱਠਾ ਕਰਦਾ ਪਿਆ ਚਲਿਆ ਕੋਈ ਨਹੀਂ ਹੈ ਚਲਿਆ ਕੋਈ ਚਲੇ ਤੋ ਇਹ ਦੇਖੋ ਫਿਰ ਲੱਛਣ ਹੋਣਗੇ ਇੱਕ ਹੋਏਗਾ ਦੋ ਹੋਣਗੇ ਤਿੰਨ ਹੋਣਗੇ ਅਧ ਵਿੱਚ ਚਾਰ ਪਹੁੰਚ ਗਿਆ ਆਉਣਾ ਚਾਰ ਹੋਣਗੇ ਪੰਜ ਆਉਣਗੇ ਇਹ ਛੇ ਪੂਰਨ ਮੰਜ਼ਿਲ ਤੇ ਪਹੁੰਚ ਗਿਆ ਹੋਵੇਗਾ ਖਟ ਲਖਨ ਪੂਰਨpur ਕੇ ਨਾਨਕ ਨਾਮ ਸਾਧਸ ਵਜਨੇ ਇਸ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪੰਜ ਖੰਡਾਂ ਦੇ ਜਿਸ ਡੰਗ ਨਾਲ ਬਿਆਨ ਕੀਤਾ ਹੈ ਜ਼ਿੰਦਗੀ ਰਹੀ ਮੇਰੀ ਸਿਹਤ ਰਹੀ ਤੋਂ ਅਗਸਤ ਦੇ ਮਹੀਨੇ ਚ ਮੇਰਾ ਵੈਦਾ ਹੈ ਸਤਗੁਰੂ ਦੇਵ ਜੀ ਮਹਾਰਾਜ ਰਹਿਮਤ ਕਰਨ ਕਿਉਂਕਿ ਇੱਕ ਹਫਤੇ ਦਾ ਮੈਂ ਵੈਦਾ ਕੀਤਾ ਸੀ ਕੁਝ ਮਜਬੂਰੀਆਂ ਕਰਕੇ ਦਿਨ ਘਟੇ ਨੇ ਕਿਉਂਕਿ ਮੈਂ ਇਹਨਾਂ ਹੀ ਦੇਸ਼ਾਂ ਚ ਜੋ ਹੈ ਦੇਖਿਆ ਇੰਡੀਆ ਤੇ ਨਹੀਂ ਹੈ ਪ੍ਰਬੰਧਕ ਆਪਸ ਦੇ ਸਹਿਯੋਗੀ ਹੋ ਜਾਂਦੇ ਨੇ ਪਰ ਇਹਨਾਂ ਦਿਨਾਂ ਦੇਸ਼ਾਂ ਦੇ ਵਿੱਚ ਇਹ ਸਵਾਰਥ ਬੜੇ ਸ਼ਿਖਰ ਤੇ ਨੇ ਕੋਈ ਦੂਜੇ ਦੀ ਜੋ ਹੈ ਸੋਚਦਾ ਨਹੀਂ ਦੂਜੇ ਸ਼ਹਿਰ ਦੀ ਦੂਜੇ ਸੰਗਤ ਦੀ ਠੀਕ ਹੈ ਮੈਂ ਇੱਕ ਹਫਤਾ ਇੱਥੇ ਦਿੱਤਾ ਸੀ ਇੱਕ ਹਫਤਾ ਲਾਸ ਐਂਜਲਸ ਦਿੱਤਾ ਸੀ ਮੈਨੂੰ ਕਹਿਣ ਲੱਗੇ ਇੱਥੇ ਤੇ ਦਿਨ ਕੁਦਰਤੀ ਘਟ ਗਏ ਨੇ ਤੇ ਰਸਤੇ 'ਚ ਫਲਾਈਟ ਥੋੜੀ ਲੇਟ ਹੋ ਗਈ। 16 ਘੰਟੇ ਦਿੱਲੀ ਤੋਂ ਲੇਟ ਚਲੀ 16 ਘੰਟੇ ਲੰਡਨ ਬੈਠੇ ਰਹੇ। ਅਗਲੀ ਫਲਾਈਟ ਨਿਕਲ ਗਈ ਸੀ। ਤੇ ਕਹਿੰਨ ਉਹ ਸਾਨੂੰ ਤੇ ਲੇਟ ਨਾ ਨਾ ਕਰੋ ਅਮਰੀਕਾ ਪਹੁੰਚ ਕੇ ਸਾਨੂੰ ਲੇਟ ਨਾ ਕਰੋ ਲੇਟ ਹੋ ਗਏਂ ਤੇ ਹੋ ਗਏ। ਸਾਡਾ ਜਿਹੜਾ ਸੁਣਾਇਆ ਹੈ ਤੇ ਇੱਥੇ ਹੁਣ ਕਹਿੰਦੇ ਅਸੀਂ ਟੀਵੀ ਤੇ ਬੈਠੇ ਆਂ ਪੇਪਰਾਂ 'ਚ ਬੈਠੇ ਆਂ ਤੇ ਸਾਡੀ ਖੈਰ ਨਹੀਂ ਆਉਣੀ। ਤੋਂ ਮੈਂ ਫਿਰ ਮਜਬੂਰੀ 'ਚ ਸਵੇਰੇ ਜੋ ਹੈ ਜਾਣਾ ਹੈ ਲਾਸ ਐਂਜਲਸ ਬੋਨਾ ਬਾਰਕ ਉੱਥੇ ਹਾਜ਼ਰੀ ਬਣਨੀ ਹੈ। ਇਸ ਸਦਾਰ ਮਨਜੀਤ ਜੀ ਮਰੀ ਬਾਰ-ਬਾਰ ਕਹਿਣ ਲੱਗੇ ਮੈਂ ਕੋਈ ਗੱਲ ਨਹੀਂ ਇਹ ਗਾਠਾ ਪੂਰਾ ਕਰ ਲਿਆਂਗੇ ਸਤਿਗੁਰ ਰਹਿਮਤ ਕਰਨ ਸਹਿਯੋਗ ਬਣਾਣ ਜਿੰਦਗੀ ਬਖਸ਼ਣ ਸੇਤ ਬਖਸ਼ਣ ਤੋਂ ਅਗਸਤ ਦੇ ਮਹੀਨੇ ਚ ਉਹਨਾਂ ਪੰਜਾ ਖੰਡਾਂ ਦੇ ਵਿਚਾਰ ਜੋ ਸੰਤਾ ਸਰਵਨ ਕਰਨਿਆ ਚੰਦਿਆ ਨੇ ਮੈਂ ਉਹਨਾਂ ਰੱਖਣ ਦੀ ਨਿਮਾਣੀ ਕੋਸ਼ਿਸ਼ ਕਰਾਂਗਾ ਜਿੰਨਾ ਕੁਛ ਆਪਨੇ ਸਰਵਨ ਕੀਤਾ ਹੈ ਦਾਸ ਨੇ ਸੁਣਾਇਆ ਧਨ ਗੁਰਗਰਨ ਸਾਹਿਬ ਜੀ ਮਹਾਰਾਜ ਮੈਂ ਰਹਿਮਤ ਕਰਨ ਸੁਣ ਕੇ ਤੁਹਾਡੇ ਹਿਰਦੇ ਚ ਵਸੇ ਸੁਣਾ ਕੇ ਮੇਰੇ ਹਿਰਦੇ ਚ ਵਸੇ ਸੁਣਿਆ ਤੁਹਾਡਾ ਸਫਲ ਹੋਵੇ ਸੁਣਾਇਆ ਮੇਰਾ ਸਫਲ ਹੋਵੇ ਇਸ ਤੋਂ ਬਾਅਦ ਕੁਈ ਤੁਹਾਡੇ ਥੋੜੇ ਜਿਹੇ ਪ੍ਰਸ਼ਨ ਨੇ ਤੁਛ ਬਧੀ ਅਨਸਾਰ ਗੁਰੂ ਆਸ਼ੇ ਦੇ ਮੁਤਾਬਕ ਸਤਿਗੁਰੂ ਮੈਨੂੰ ਸਮਰਤਾ ਦੇਣ ਕਿ ਮੈਂ 5-10 ਮਿੰਟਾਂ ਚ ਉਹਨਾਂ ਦੇ ਉੱਤਰ ਤੁਹਾਡੇ ਸਾਹਮਣੇ ਜੋ ਹੈ ਰੱਖ ਸਕਾਂ ਆਪਣੇ ਸਰਦਾਰ ਮਨਜੀਤ ਸਿੰਘ ਜੀ ਹੋਰੀ ਛਾੜ ਰੂਪ ਦੇ ਜਿਹੜੇ ਕੋਈ ਖਾਸ ਪ੍ਰਸ਼ਨ ਆਉਣ ਕਿਉਂਕਿ ਮੇਰਾ ਅੱਜ ਤੱਕ ਦਾ ਤਜਰਬਾ ਹੈ ਰੇਡੀਓ ਟਾਕ ਦੇ ਸਮੇਂ ਕਈ ਵਾਰ ਬੋੜੇ ਆ ਪ੍ਰਸ਼ਨ ਉਤਰਾਂ ਦੇ ਵਿੱਚ ਔਰ ਮੈਂ ਹੈਰਾਨ ਹੋ ਗਿਆ ਬਿਲਕੁਲ ਬੱਚਿਆਂ ਵਾਲੇ ਪ੍ਰਸ਼ਨ ਹੁੰਦੇ ਬਿਲਕੁਲ ਬੱਚਿਆਂ ਔਰ ਮੈਨੂੰ ਕਹਿਣ ਦੇਣਾ ਬੁਰਾ ਵੀ ਨਾ ਮੰਨਣਾ ਇਸ ਤਰ੍ਹਾਂ ਦੇ ਬੱਚਿਆਂ ਵਾਲੇ ਪ੍ਰਸ਼ਨ ਇੰਡੀਆ 'ਚ ਨਹੀਂ ਹੁੰਦੇ ਉੱਥੇ ਗਹਿਰੇ ਹੁੰਦੇ ਨੇ ਉਥੇ ਗੁਰਬਾਣੀ ਦੇ ਵਿਚਾਰ ਦਿੰਦੇ ਨੇ ਇੱਥੇ ਤੇ ਇਸ ਤਰ੍ਹਾਂ ਦੇ ਪ੍ਰਸ਼ਨ ਹੁੰਦੇ ਨੇ ਜਿਹੜਾ ਬੰਦਾ ਜੇ ਚਲਿਆ ਵੀ ਕੋਈ ਨਹੀਂ ਕੁਝ ਵੀ ਕੋਈ ਨਹੀਂ ਬਿਲਕੁਲ ਬਚਕਾਨੇ ਜੋ ਹੈ ਪ੍ਰਸ਼ਨ ਹੁੰਦੇ ਨੇ ਤੇ ਇਸ ਤਰ੍ਹਾਂ ਦੇ ਬਚਕਾਨੇ ਆਉਣ ਉਹਨਾਂ ਪ੍ਰਸ਼ਨਾਂ ਦਾ ਉੱਤਰ ਕਿ ਹੋ ਸਕਦਾ ਹੈ ਤਾਂ ਮੈਂ ਸਮਝਦਾ ਹਾਂ ਉਹ ਤੇ ਇੱਕ ਪਾਸੇ ਰੱਖ ਦੇਣ ਕੋਈ ਜਿਹੜੇ ਖਾਸ ਪ੍ਰਸ਼ਨ ਨੇ ਉਹ ਕਰ ਲੈਣ